ਆਪਣੇ ਸੂਰਬੀਰ ਬਹਾਦਰ ਸਾਥੀਆਂ ਨੂੰ ਇਉਂ ਕਹੇ।
ਜਦੋਂ ਪੈ ਗਿਆ ਸੀ ਘੇਰਾ ਚੌਹੀਂ ਪਾਸਿਓਂ, ਆਖਿਆ ਤੂਫਾਨ ਸਿੰਘ ਨੇ, ਸਿੰਘੋ ਸੂਰਿਓ, ਸੂਰਿਓ ਸੋ ਦੋ ਅਰਦਾਸਾ, ਵੈਰੀ ਅੱਜ ਆਇਆ ਚੜ੍ਹ ਕੇ ਜਿਸ ਦਿਨ ਨੂੰ।
ਜਿਸ ਦਿਨ ਨੂੰ ਉਡੀਕਦੇ ਸੀ ਚਿਰਾਂ ਤੋਂ, ਪਰਖਾਂ ਦੇ ਵਿੱਚੋਂ ਲੰਘੀਏ ਮੁੱਖ ਮੋੜਿਓ, ਮੋੜਿਓ ਨਾ ਮੌਤ ਤਾਈਂ ਵੇਖ ਕੇ, ਸਿਰ ਤੇ ਕਫਨ ਬੰਨੀਏ ਉਹ ਬੋਲ ਕੱਢੇ ਸੀ।
ਜਦੋਂ ਪੈ ਗਿਆ ਚਫੇਰਾ ਚੌਹੀਂ ਪਾਸਿਓਂ, ਆਖਿਆ ਤੂਫਾਨ ਸਿੰਘ ਨੇ, ਉਹ ਸਿੰਘੋ ਸੂਰਿਓ, ਸੂਰਿਓ ਸੋ ਦੋ ਅਰਦਾਸਾ, ਵੈਰੀ ਅੱਜ ਆਇਆ ਚੜ੍ਹ ਕੇ ਜਿਸ ਦਿਨ ਦੇ।
ਜਿਸ ਦਿਨ ਨੂੰ ਉਡੀਕਦੇ ਸੀ ਚਿਰਾਂ ਤੋਂ, ਪਰਖਾਂ ਦੇ ਵਿੱਚੋਂ ਲੰਘੀਏ ਉਹ ਮੁੱਖ ਮੋੜਿਓ, ਮੋੜਿਓ ਨਾ ਮੌਤ ਤਾਈਂ ਵੇਖ ਕੇ, ਸਿਰ ਤੇ ਕਫਨ ਬੰਨੀਏ ਉਹ ਬੋਲ ਕੱਢੇ ਸੀ।
ਬੋਲ ਕੱਢੇ ਸੀ ਜੋ ਮੁਖ ਵਿੱਚੋਂ ਸਾਰਿਆਂ, ਵੇਲਾ ਆਇਆ ਹੈ ਪੁਗਾਉਣ ਦਾ। ਟਿੱਕੇ ਜੱਸ ਦੇ, ਟਿੱਕੇ ਜੱਸ ਦੇ ਖੱਟਣ ਸਿੰਘ ਸੂਰਮੇ, ਲਾਹਨਤਾਂ ਗਦਾਰੀਆਂ ਨੂੰ ਸਦਾ ਪੈਂਦੀਆਂ।
ਸਦਾ ਪੈਂਦੀਆਂ ਜਹਾਨ ਉੱਤੇ ਰਹਿੰਦੀਆਂ, ਸਦਾ ਪੈਂਦੀਆਂ, ਸਦਾ ਪੈਂਦੀਆਂ, ਪੈਂਦੀਆਂ ਜਹਾਨ ਉੱਤੇ ਰਹਿੰਦੀਆਂ। ਮਰਨਾ ਤਾਂ ਇੱਕ ਵਾਰੀ ਹੈ, ਅੱਜ ਮਰੀਏ, ਮਰੀਏ ਕੌਮ ਹਿੱਤ ਲੜ ਕੇ, ਨਾਮ ਸਦਾ ਰਹੂ ਜੱਗ ਤੇ, ਚੇਤੇ ਰੱਖਿਓ।
ਓ ਚੇਤੇ ਰੱਖਿਓ ਗੜ੍ਹੀ ਚਮਕੌਰ ਨੂੰ, ਸਿਰ ਡਾਹ ਕੇ ਲੜੇ ਸੂਰਮੇ, ਚੇਤੇ ਰੱਖਿਓ, ਰੱਖਿਓ ਗੜ੍ਹੀ ਚਮਕੌਰ ਨੂੰ, ਸਿਰ ਡਾਹ ਕੇ ਲੜੇ ਸੂਰਮੇ। 1.25 ਲੱਖ ਦੇ, 1.25 ਲੱਖ ਤੇ ਕੱਲਾ ਸਿੰਘ ਭਾਰੀ, ਛੱਡਿਓ ਜੈਕਾਰੇ ਮੁਖ ਚੋਂ ਥਾਪੀ ਦੇਣਗੇ।
ਥਾਪੀ ਦੇਣਗੇ ਗੁਰੂ ਦਸ਼ਮੇਸ਼ ਜੀ, ਚਿੱਤ ਨਹੀਂ ਡਲਾਉਣਾ ਵੀਰਿਓ, ਆਪਾਂ ਇੱਕੀਆਂ, ਇੱਕੀਆਂ ਦੇ 31 ਪਾ ਕੇ ਤੋਰਨੇ, ਬਾਜੀ ਲਾਉਣੀ ਸਿੰਘ ਜਾਣਦੇ ਉਹ ਸੁੱਕਾ ਜਾਵੇ ਨਾ।
ਸੁੱਕਾ ਜਾਵੇ ਨਾ ਕੋਈ ਮੈਦਾਨ ਵਿੱਚੋਂ ਬਚ ਕੇ, ਖੋਲ੍ਹ ਦਿਓ ਫੈਰ ਗੰਨਾਂ ਦੇ, ਮਾਰੋ ਗੋਲੀਆਂ, ਗੋਲੀਆਂ ਨਿਸ਼ਾਨੇ ਸੇਧ ਕੇ, ਵਿੰਨ੍ਹ ਵਿੰਨ੍ਹ ਸੁੱਟੋ ਛਾਤੀਆਂ, ਯਾਦ ਰੱਖਣਾ।
ਯਾਦ ਰੱਖਣਾ ਦੁਸ਼ਟ ਇਹ ਸਾਰੇ, ਹਾਰ ਕਿਵੇਂ ਮਾਰੇ ਖਾਲਸਾ ਉਹ ਬਾਜਾਂ ਵਾਲੇ ਦੇ, ਵਾਲੇ ਦੇ ਖਾਲਸੇ ਡਟ ਕੇ, ਏਦਾਂ ਹੀ ਮੈਦਾਨ ਵਿੱਚ ਦੀ ਗੱਜਣਾ, ਗੱਜਣਾ। ਰਣਧੀਰ ਸਿਆਂ ਮੈਦਾਨ ਛੱਡ ਕੇ ਨਹੀਂ ਭੱਜਣਾ।
ਬੜਾ।